ਜੀ ਪਿੰਡ ਲਹਿਰਾ ਮੁਹੱਬਤ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਜਿਸ ਜਗ੍ਹਾ ਤੇ ਮਿੱਤਰੋ ਥਰਮਲ ਪਲਾਂਟ ਲੱਗਿਆ, ਉਸ ਲਹਿਰੇ ਦੀ ਆਪਾਂ ਮਿੱਤਰੋ ਇਹ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਨੇ, ਇੱਕ ਮਿੱਤਰੋ ਹਜੇ ਕਾਫੀ ਦਿਨਾਂ ਦੀ ਕੱਚੀ ਆ। ਪੂਰੀ ਜਿਹੜੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕਿਹੜੇ ਕਿਹੜੇ ਸੂਏ ਨੇ, ਕਿੰਨਾ ਕਿੰਨਾ ਜਿਹੜਾ ਦੁੱਧ ਜਾਂ ਬੋਲਾ ਤਿਆਰ ਹੈ। ਤੇ ਇੱਕ ਮਿੱਤਰੋ ਆਹ ਖੜੀ ਹੈ, ਇੱਕ ਉਧਰਲੀ ਸਾਈਡ ਹੈ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਵੀਰੇ।
ਠੀਕ ਹੈ ਸਿਹਤਾਂ?
ਵਧੀਆ ਜੀ।
ਪਹਿਲੇ ਨੰਬਰ ਤੇ ਜਿਹੜੀ ਆਪਾਂ ਕ੍ਰੋਸ ਗਾਂ ਦਿਖਾ ਰਹੇ ਹਨਾ, ਇਹਦਾ ਸੂਆ ਕਿਹੜਾ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਸੂਈ ਵੀ ਆ। ਕਦੋਂ ਕਦੀ ਸੂਈ ਆ?
ਇਹ ਪਰਸੋਂ ਸੂਈ ਹੈ ਜੀ।
ਕਿੰਨਾ ਕੁ ਬੋਲਾ ਹੋਊ?
ਬੋਲਾ ਹੁਣ ਕੱਢਦੇ 15-16 ਲੀਟਰ।
15-16 ਲੀਟਰ ਬੋਲਾ ਹੈਗਾ।
ਹਾਂ, ਇਹ 20 ਲੀਟਰ ਦੁੱਧ ਦੇਊ।
ਓਕੇ। ਤੇ ਕੱਦ ਕਾਠ ਮਿੱਤਰੋ ਸੋਹਣਾ, ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਵਾਂ। ਇੱਧਰ ਨੂੰ ਕਰੋ ਜੀ ਫੱਕਿਓ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਸੋਹਣਾ ਫਿਕਸ ਹਵਾਨਾ। ਤੋਰੋ ਜੀ ਇੱਕ ਵਾਰੀ ਫਿਰ। ਆਪਾਂ ਕਹਿੰਦੇ ਵੀ ਕੱਦ ਕਾਠ ਵੀ ਚੰਗਾ, ਬੇਲ ਵੀ ਚੰਗੀ ਆ, ਥੋੜ੍ਹੀ ਜਿਹੀ ਸਿਹਤ ਪੱਖੋਂ ਜ਼ਰੂਰ ਫਿੱਕੀ ਕਹਿ ਸਕਦੇ ਆ।
ਮਗਰ ਵੱਛੀ ਹੈ।
ਮਗਰ ਵੱਛੀ ਆ। 15-16 ਲੀਟਰ ਬਾਈ ਕਹਿੰਦਾ ਵੀ ਜਿਹੜਾ ਬੋਲਾ ਤਿਆਰ ਹੈ ਤੇ ਉਮੀਦ ਹੈ ਵੀ ਕਿਲੋ, 2 ਕਿਲੋ, 3 ਕਿਲੋ ਮਿੱਤਰੋ ਹੋਰ ਵੀ ਵੱਧ ਸਕਦੇ। ਮੋੜ ਲਓ ਜੀ। ਥੋੜ੍ਹੀ ਜਿਹੀ ਕਲਰ ਚੇਂਜ ਹੋ ਗਿਆ ਸੀ ਵੀਡੀਓ ਦੇ ਵਿੱਚ। ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਪੂਰੀ ਸਾਫ ਫਿਕਸ ਹਵਾਨੇ ਦੀ, ਦੋ ਟਾਈਮ ਆਪਦੀ ਤਸੱਲੀ ਕਰਕੇ ਮਿੱਤਰੋ ਸੌਦਾ ਤੁਸੀਂ ਕਰ ਸਕਦੇ ਹੋ। ਰੇਟ ਕੀ ਕਰਤਾ ਜਿਹਦਾ ਆਪਾਂ?
ਇਹ 65,000 ਦੀ ਦੇਣੀ।
65,000 ਦੀ ਦੇਣੀ ਆ।
ਹਾਂਜੀ।
ਮੁੱਲ ਜਿੰਨਾ ਮਰਜ਼ੀ ਕਰਾ ਲਓ।
ਮੁੱਲ ਕਿੰਨਾ ਕਰਾਈਏ।
ਓਕੇ, 65,000 ਦੀ ਬਾਈ ਕਹਿੰਦਾ ਵੀ ਦੇਣੀ ਆ। ਹੁਣ ਆਪਾਂ ਤੁਹਾਨੂੰ ਦੂਜੇ ਨੰਬਰ ਵਾਲੀ ਵੀ ਦਿਖਾਉਣੇ ਆ। ਇਹ ਮਿੱਤਰੋ ਸਾਹੀਵਾਲ ਕ੍ਰਾਸ ਹੈ। ਇਹ ਕਦੋਂ ਕਦੀ ਸੂਈ ਹੈ ਜੀ?
ਇਹਨੂੰ ਅੱਜ ਚੌਥਾ ਦਿਨ ਆ।
ਚੌਥਾ ਦਿਨ ਹੋ ਗਿਆ ਸੂਈ ਨੂੰ। ਪਹਿਲੇ ਸੂਏ ਸੂਈ?
ਦੂਜੇ।
ਦੂਜਾ। ਬੱਚਾ ਮਗਰ ਬੱਚਾ ਕਿ ਬੱਚੀ?
ਬੱਚਾ ਜੀ।
ਮਗਰ ਬੱਚਾ, ਠੀਕ ਹੈ। ਤੋਰੋ ਜੀ ਇਹਨੂੰ ਵੀ। ਇਹ ਮਿੱਤਰੋ ਦੂਜੇ ਸੂਏ ਸੂਈ ਵੀ ਹੈ। ਕੱਦ ਕਾਠ ਇਹਦਾ ਵੀ ਠੀਕ ਹੈ। ਠੰਡੀ ਸੀਲ ਜੀ?
ਪੂਰੀ ਠੰਡੀ ਹੈ।
ਠੰਡੀ ਸੀਲ ਵੀ ਫੁੱਲ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ। ਤੇ ਕਿੰਨਾ ਕੁ ਜਿਹੜਾ ਬੋਲਾ ਹੋਊ?
ਬੋਲਾ ਇਹ ਥੱਲੇ ਹੈਗਾ
10-11 ਕਿਲੋ। ਓਕੇ, ਆ ਮੋੜ ਲਓ ਜੀ, ਮੋੜ ਲਓ ਜੀ, ਮੋੜ ਲਓ। ਬੱਚੇ ਦਾ ਕਰਦੀ ਹੈ ਨਾ, ਬੱਚੇ ਕੰਨੀ ਖਿੱਚਦੀ ਹੈ।
ਸੀਲ ਬਹੁਤ ਆ, ਕਿਵੇਂ ਮਰਜ਼ੀ ਹੱਥ ਲਾਈ ਚੱਲ।
ਠੀਕ ਹੈ, ਸੀਲ ਬਾਈ ਕਹਿੰਦਾ ਚੰਗੀ ਆ, ਜਿਵੇਂ ਮਰਜ਼ੀ ਹੱਥ ਫੇਰੀ ਜਾਓ। ਤੇ ਫਿਰ ਆਪਾਂ ਕਹਿੰਦੇ ਵੀ ਤਸੱਲੀ ਖੁਦ ਤੁਸੀਂ ਕਰਨੀ ਹੈ, ਕਿਉਂਕਿ ਆਪਾਂ ਜਿੰਨੀ ਤਸੱਲੀ ਆਪਾਂ ਲੈ ਸਕਦੇ ਹਾਂ, ਆਪਾਂ ਉਨੀ ਮਿੱਤਰੋ ਲੈਂਦੇ ਹਾਂ। ਹਾਂ, ਰੇਟ ਕੀ ਕਰਤਾ ਜੀ ਇਹਦਾ?
ਇਹਦਾ 45,000।
45।
ਹਾਂਜੀ।
ਦੂਜੇ ਸੂਏ ਸੂਈ ਆ, 10-11 ਕਿਲੋ ਬੋਲਾ ਹਨਾ, ਤੇ ਮਗਰ ਬੱਛਾ, ਤੇ 45,000 ਮੁੱਲ ਹੈ।
ਹਾਂਜੀ।
ਤੀਜੇ ਨੰਬਰ ਵਾਲੀ ਵੀ ਦਿਖਾ ਦਈਏ।
ਤੇ ਤੀਜੇ ਸੂਏ ਸੂਣ ਵਾਲੀ, ਇੱਕ ਵੱਡੇ ਕੱਦ ਕਾਠ ਵਾਲੀ। ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਇਹ ਦੂਜੇ ਸੂਏ ਸੂਣਾ ਜੀ।
ਹਾਂ, ਦੂਜੇ ਸੂਏ ਸੂਣਾ। ਕਿੰਨੇ ਕੁ ਦਿਨਾਂ ਦੀ ਕੱਚਾ ਰਹਿੰਦੇ ਆ?
ਇਹ ਹਜੇ 20-25 ਦਿਨਾਂ ਦੀ ਕੱਚੀ ਹੈ।
20-25 ਦਿਨਾਂ ਦੀ ਮਿੱਤਰੋ ਕੱਚੀ ਆ, ਦੂਜੇ ਸੂਏ ਸੂਣਾ, ਕ੍ਰਾਸ ਵੈੜ ਹੈ। ਥਣਲੇ ਵੀ ਦੀ ਆਪਾਂ ਗੱਲ ਕਰਦੇ ਹਾਂ ਵੀ ਸਾਫ਼ ਹੈ। ਤੋਰੋ ਜੀ ਇੱਕ ਵਾਰੀ ਇਹਨੂੰ ਵੀ। ਥੋੜ੍ਹਾ ਜਿਹਾ ਗਿੱਲਾ ਥਾਂ ਕਰਕੇ ਆਪਾਂ ਤੁਹਾਨੂੰ ਪਸ਼ੂ ਥੋੜ੍ਹੇ ਥੋੜ੍ਹੇ ਤੋਰ ਕੇ ਦਿਖਾਵਾਂਗੇ, ਕਿਉਂਕਿ ਮੌਸਮ ਮਿੱਤਰੋ ਬਹੁਤ ਜ਼ਿਆਦਾ ਖਰਾਬ ਰਿਹਾ। ਤੇ ਬਾਈ ਦੇ ਘਰ ਨੂੰ ਵੀ ਜਦੋਂ ਆਉਂਗੇ ਤਾਂ ਚਾਰੇ ਪਾਸੇ ਮਿੱਤਰੋ ਪਾਣੀ ਪਾਣੀ ਤੁਹਾਨੂੰ ਦਿਸੂ। ਕੱਲ੍ਹ ਤਾਈਂ ਮਿੱਤਰੋ ਜਾ ਕੇ ਪਾਣੀ ਨੇ ਕੰਟਰੋਲ ਹੋ ਜਾਣਾ। ਵੈਸੇ ਤਾਂ ਸਾਧਨ ਲੰਘਦੇ ਆ, ਪਰ ਫਿਰ ਵੀ ਆਪਣਾ ਫਰਜ਼ ਬਣਦਾ ਦੱਸਣ ਦਾ। ਬਾਈ ਦਾ ਜਿਹੜਾ ਘਰ ਹੈ, ਕਿਹੜਾ ਗੁਰਦੁਆਰਾ ਇਹ?
ਛੇਵੇਂ ਪਾਤਸ਼ਾਹ ਜੀ।
ਛੇਵੇਂ ਪਾਤਸ਼ਾਹੀ ਦੇ ਗੁਰਦੁਆਰੇ ਦੇ ਬਿਲਕੁਲ ਨੇੜੇ। ਥੋੜ੍ਹਾ ਜਿਹਾ ਪਸ਼ੂ ਅੱਕੇ ਖੜ੍ਹੇ ਨੇ, ਮੌਸਮ ਖਰਾਬ ਹੋਣ ਕਰਕੇ ਇੱਕ ਥਾਂ ਹੀ ਪਸ਼ੂ ਖੜ੍ਹੇ ਨੇ।
ਇਹ ਜਾਂਦਾ 2 ਦਿਨ ਹੋ ਗਏ ਬੰਨ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੋਝ ਕੇ, ਬੋਝ ਕੇ, ਬੋਝ ਕੇ। ਕਾਹਲ ਕਰਦੀਆਂ ਨਾ ਤੇ ਕੈਮਰੇ ਤੋਂ ਡਰਦੀਆਂ। ਇਹਦਾ ਰੇਟ ਫਿਰ ਆਪਾਂ ਕੀ ਕਰਤਾ ਜੀ?
ਇਹਦਾ 65,000।
ਇਹਦਾ ਵੀ 65। ਚਲੋ, ਤੇ ਫੋਨ ਨੰਬਰ ਦੱਸ ਦਿਓ ਜੀ। ਬੰਦ ਕਰਾਂ। ਹਾਂ, ਬਾਈ ਦਾ ਜਿਹੜਾ ਫੋਨ ਨੰਬਰ ਹੈ ਜੀ 9592795191, 9592795191 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।